ਭਗਵਾਨ ਜੀ ਦਾ ਮਹਾ ਜਨਮ ਅਸ਼ਟਮੀ ਪਰਬ ਮਨਾਇਆ ਜਾ ਰਿਹਾ ਹੈ। ਉਸ ਮੌਕੇ ਦੇ ਉੱਪਰ ਅੱਜ ਸਾਡੇ ਪਾਰਲੀਮੈਂਟ ਮੈਂਬਰ ਸਾਹਿਬ ਮਾਲਵਿੰਦਰ ਕੰਗ ਸਾਹਿਬ ਔਰ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਪਹੁੰਚੇ ਹੈ। ਇਸ ਮੌਕੇ ਤੇ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈਣ ਵਾਸਤੇ। ਭਗਵਾਨ Shri ਕ੍ਰਿਸ਼ਨ ਜੀ ਦਾ ਆਸ਼ੀਰਵਾਦ ਇਹਨਾਂ ਤੇ ਬਣਿਆ ਰਹੇ ਔਰ ਇਲਾਕੇ ਦੇ ਸਾਰੇ ਕੰਮ ਇਹ ਕਰਦੇ ਰਹਿਣ, ਇਹੋ।
ਮੁਬਾਰਕਾਂ। ਕ੍ਰਿਸ਼ਨ ਜੀ ਮਹਾਰਾਜ ਤੁਹਾਡੇ ਸਾਰਿਆਂ ਤੇ, ਪੰਜਾਬ ਤੇ ਦੇਸ਼ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ। ਔਰ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦੇ ਕੇ, ਕ੍ਰਿਸ਼ਨ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਦੇਸ਼ ਦੀ ਪਾਰਲੀਮੈਂਟ 'ਚ ਤੁਸੀਂ ਮੌਕਾ ਦਿੱਤਾ ਹੈ ਔਰ ਅਸੀਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਪੰਡਿਤ ਜੀ ਹੁਣਾਂ ਦਾ ਜੋ ਆਦੇਸ਼ ਹੈ, ਮਾਨਯੋਗ ਮੰਤਰੀ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਹੈ, ਇਹ ਸੇਵਾ ਹੈ, ਅਸੀਂ ਸੇਵਾਦਾਰ ਹੈ। ਕਰਨ ਕਰਾਵਣ ਆਪੇ ਆਪ, ਇਹ ਕ੍ਰਿਸ਼ਨ ਜੀ ਮਹਾਰਾਜ ਜੀ ਦੀ ਕਿਰਪਾ ਹੋਈ ਹੈ। ਅਸੀਂ ਸੇਵਾਦਾਰ ਹੈ, ਜੋ ਸੇਵਾ ਲਾਉਣਗੇ ਸਾਨੂੰ, ਅਸੀਂ ਤਨਦੇਹੀ ਨਾਲ ਨਿਭਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇੱਕ ਵਾਰ ਫੇਰ ਕ੍ਰਿਸ਼ਨ ਜਨਮਾਸ਼ਟਮੀ ਜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ, ਆਪ ਸਭ ਨੂੰ ਅੱਜ ਦੇ ਇਸ ਪਾਵਨ ਪਵਿੱਤਰ ਪਰਵ ਦੀਆਂ, Shri ਕ੍ਰਿਸ਼ਨ ਜਨਮਾਸ਼ਟਮੀ ਦੀਆਂ ਖੂਬ ਸਾਰੀਆਂ ਮੁਬਾਰਕਬਾਦ। ਰਾਧਾ ਰਾਣੀ ਜੀ, ਕ੍ਰਿਸ਼ਨ ਭਗਵਾਨ ਆਪ ਸਾਰਿਆਂ ਦੇ ਸਿਰਾਂ ਦੇ ਉੱਤੇ ਆਪਣਾ ਹੱਥ ਰੱਖਣ, ਸਾਡਾ ਸ਼ਹਿਰ, ਸਾਡਾ ਪੰਜਾਬ, ਸਾਡਾ ਦੇਸ਼ ਖੁਸ਼ੀ ਵਸੇ, ਇਹੀ ਮੇਰੀ ਅਰਦਾਸ, ਇਹੀ ਕਾਮਨਾ ਹੈ। ਆਪ ਸਭ ਨੇ ਆਪਣੇ ਪੁੱਤ ਨੂੰ ਬਣਾਇਆ, ਤੁਹਾਡੇ ਸਭ ਦੀ ਕਿਰਪਾ ਸਦਕਾ ਸਾਡੇ ਵੱਡੇ ਵੀਰ ਇੱਥੋਂ ਐਮਪੀ ਬਣੇ। ਅਸੀਂ ਤੁਹਾਡੇ ਸੇਵਕ ਹਾਂ। ਜਿੰਨੀ ਕੋਸ਼ਿਸ਼, ਜੋ ਜ਼ਿੰਮੇਵਾਰੀਆਂ ਮੇਰੀਆਂ ਨੇ, ਇਸ ਵਾਰੀ ਵੀ ਸਾਡੇ ਪਹਿਲਾ ਸੈਸ਼ਨ ਸੀ ਪਾਰਲੀਮੈਂਟ ਸੈਸ਼ਨ ਦੇ ਵਿੱਚ, ਬਹੁਤ ਸਾਰੇ ਮੁੱਦੇ ਪੰਜਾਬ ਦੇ ਨਾਲ, ਹਲਕੇ ਨਾਲ ਜੁੜੇ ਐਮਪੀ ਸਾਹਿਬ ਨੇ ਚੱਕੇ ਆ। ਜੋ ਜ਼ਿੰਮੇਵਾਰੀ ਮੇਰੀ ਹੈ, ਉਹ ਅਸੀਂ ਨਿਭਾ ਰਹੇ ਹਾਂ, ਚਾਹੇ ਉਹ ਫਲਾਈਓਵਰ ਦਾ ਮਸਲਾ ਸੀ, ਬਹੁਤ ਸਾਰੇ ਮਸਲੇ ਹੱਲ ਕੀਤੇ, ਨੰਗਲ ਦੇ ਸਕੂਲਾਂ ਦਾ ਸੁਧਾਰ ਹੋ ਰਿਹਾ। ਹੁਣੇ ਕੋਈ ਕਹਿ ਰਿਹਾ ਸੀ ਜੀ ਗਲੀਆਂ ਨਾਲੀਆਂ, ਉਹ ਵੀ ਜ਼ਿੰਮੇਵਾਰੀ ਭਾਈ ਨਹੀਂ, ਸਾਡੀ ਜ਼ਿੰਮੇਵਾਰੀ ਹੈ। ਪਰ ਹਾਂ, ਇਹ ਗੱਲ ਦਾ ਅਫਸੋਸ ਹੈ ਕਿ ਜੋ ਕੰਮ ਕੌਂਸਲ ਨੂੰ ਕਰਨਾ ਚਾਹੀਦਾ ਉਹ ਉਸ ਲੈਵਲ ਤੇ ਕੰਮ ਨਹੀਂ ਕਰਦੇ ਤੇ ਆਮ ਲੋਕ ਪਰੇਸ਼ਾਨ ਹੁੰਦੇ ਆ। ਉਹਦੇ ਵਿੱਚ ਅਸੀਂ ਹੋਰ ਆਪਣੀ ਜਿਵੇਂ ਮਰਜ਼ੀ ਕਰਕੇ, ਜੇ ਉਹ ਨਹੀਂ ਕਰਦੇ, ਉਹਦੀ ਵੀ ਜ਼ਿੰਮੇਵਾਰੀ ਅਸੀਂ ਚੱਕਾਂਗੇ। ਤੇ ਆਪ ਸਭ ਦਾ ਇੱਕ ਵਾਰੀ ਦੁਬਾਰਾ, ਮੇਰੇ ਕੋਲ ਸ਼ਬਦ ਨਹੀਂ ਜੀ, ਮੈਂ ਸਾਰੀ ਉਮਰ ਤੁਹਾਡਾ ਦੇਣਾ ਨਹੀਂ ਦੇ ਸਕਦਾ, ਮੈਂ ਬਹੁਤ ਛੋਟਾ ਇਨਸਾਨ ਹਾਂ। ਇਹ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਆਪ ਸਭ ਦੀ ਦੁਆਵਾਂ ਹੈ ਜੀ, ਮੇਰੇ ਕੋਲ ਹੋਰ ਕੁਝ ਨਹੀਂ। ਤੁਸੀਂ ਮੇਰੀ ਤਾਕਤ ਹੋ, ਤੁਸੀਂ ਮੇਰੀ ਦੌਲਤ ਹੋ, ਸ਼ੋਹਰਤ ਹੋ। ਏਦਾਂ ਹੀ ਆਪਣੀ ਕਿਰਪਾ ਬਣਾਈ ਰੱਖਿਓ ਜੀ। ਬਹੁਤ ਬਹੁਤ ਧੰਨਵਾਦ। ਸਵਾਮੀ ਜੀ ਨੇ ਜੈ। ਸਵਾਮੀ ਜੀ ਨੇ ਹੁਕਮ ਲਾਇਆ ਕਿ ਉਹ ਚਾਹੁੰਦੇ ਕਿ ਇਸ ਸਥਾਨ ਦੇ ਵਿੱਚ ਤਾਂ ਜੋ ਵੀ ਸਵਾਮੀ ਜੀ ਡਿਊਟੀ ਲਾਣਗੇ, ਅਸੀਂ ਦੋਵੇਂ ਐਮਪੀ ਸਾਹਿਬ ਵੀ ਤੇ ਮੈਂ ਵੀ, ਅਸੀਂ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਜੀ। ਤੇ ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਹਫਤੇ ਮੈਨੂੰ ਮੌਕਾ ਮਿਲਿਆ ਜੀ, ਮੈਂ ਵਰਿੰਦਾਵਨ ਬਾਂਕੇ ਬਿਹਾਰੀ ਜੀ ਦੇ ਦਰਸ਼ਨ ਕਰਨ ਦਾ ਜ਼ਿੰਦਗੀ 'ਚ ਪਹਿਲੀ ਵਾਰੀ ਮੌਕਾ ਮਿਲਿਆ ਤੇ ਮੈਂ
ਬੋਲ ਬਾਂਕੇ ਬਿਹਾਰੀ ਲਾਲ ਕੀ।
ਜੈ। ਤੇ ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ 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 ਧੰਨਵਾਦ ਜੀ। ਪ੍ਰਭੂ ਕ੍ਰਿਸ਼ਨ ਸਾਰਿਆਂ ਤੇ ਆਪਣੀ ਕਿਰਪਾ ਬਣਾਈ ਰੱਖਣ। ਆਪ ਸਭ ਮੇਰੀ ਹਰ ਸਾਲ ਲਗਭਗ ਇਹ ਚੌਥਾ, ਤੀਜਾ ਚੌਥਾ ਸਾਲ ਹੈ ਤੇ ਹਰ ਸਾਲ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਨੰਗਲ ਦੇ ਹਰ ਇੱਕ ਮੰਦਿਰ ਦੇ ਵਿੱਚ ਕ੍ਰਿਸ਼ਨ ਜਨਮਾਸ਼ਟਮੀ ਦੇ ਪਹੁੰਚਾਂ, ਤਾਂ ਉਹ ਰੀਤ ਹੈ। ਤੇ ਤੁਸੀਂ ਸਭ ਕ੍ਰਿਸ਼ਨ ਭਗਵਾਨ ਦਾ ਆਗਮਨ ਬਹੁਤ ਧੂਮਧਾਮ ਨਾਲ ਮਨਾਓ। ਬਹੁਤ ਬਹੁਤ ਧੰਨਵਾਦ ਜੀ। ਹਰੇ ਕ੍ਰਿਸ਼ਨ। ਮੈਂ ਬੇਨਤੀ ਕਰੂੰਗਾ ਕੰਗ ਸਾਹਿਬ ਨੂੰ।